ਦੋ ਨੌਜਵਾਨ ਮੌਤਾਂ ਵੀ ਹੋਈਆਂ ਨੇ। ਰਾਜਵੀਰ ਜਵੰਦਾ ਕਲਾਕਾਰ ਸੀ ਪੰਜਾਬੀ ਇੰਡਸਟਰੀ ਵਿੱਚ, ਤਾਂ ਦੂਜੇ ਪਾਸੇ ਬਰਿੰਦਰ ਘੁੰਮਣ ਮੁੰਡਾ ਬਾਡੀ ਬਿਲਡਰ ਸੀ ਜਲੰਧਰ ਦੇ ਵਿੱਚ, ਉਹਨਾਂ ਦਾ ਵੀ ਦੇਹਾਂਤ ਹੋ ਗਿਆ।
ਉਹ ਵੀ ਸ਼ੌਕ ਹੈ,
ਉਹਨਾਂ ਨੂੰ ਲੈ ਕੇ ਕੁਝ ਫਰਕ ਪਿਆ ਜੀ?
ਉਹ ਵੀ ਸ਼ੌਕ ਹੈ ਜੀ। ਮਤਲਬ ਲੋਕਾਂ ਨੂੰ ਹੈ ਹੀ, ਮਤਲਬ ਲੋਕ ਮਤਲਬ ਜੋ ਦੋ ਹਜ਼ਾਰ ਜਿਹੜਾ ਪੱਚੀ ਸਾਲ ਹੈ ਜੀ, ਇਹ ਬਿਜ਼ਨਸ ਵਾਸਤੇ ਬਹੁਤ ਲਾਸ ਹੈ। ਦੇਖੋ, ਇਸ ਵਾਰ ਇੱਕ ਤਾਂ ਹੜ੍ਹ ਕਰਕੇ ਵੀ ਹਾਲਾਤ ਥੋੜ੍ਹੇ ਖਰਾਬ ਹੈ ਬਈ, ਹਿਮਾਚਲ ਦਾ ਗਾਹਕ ਬਿਲਕੁਲ ਨਹੀਂ ਆ ਰਿਹਾ, ਉੱਥੇ ਹਾਲਾਤ ਖਰਾਬ ਰਹੇ।
ਬਿਲਕੁਲ ਜੀ। ਜੀ
ਪੰਜਾਬ 'ਚ ਵੀ ਹਾਲਾਤ ਖਰਾਬ ਰਹੇ, ਮਤਲਬ ਲੋਕਾਂ ਕੋਲ ਪੈਸਾ ਹੀ ਨਹੀਂ ਹੈ।
ਕੱਲ ਬਰਿੰਦਰ ਘੁੰਮਣ ਬਾਡੀ ਬਿਲਡਰ ਸੀਗੇ, ਉਹਨਾਂ ਨੂੰ ਲੈ ਕੇ ਯੂਥ ਨੂੰ ਜਿਹੜਾ ਫਰਕ ਪਿਆ ਲੱਗਦਾ ਤੁਹਾਨੂੰ?
ਦੇਖੋ, ਉਹ ਆਪਾਂ ਭੁੱਲ ਨਹੀਂ ਸਕਦੇ ਹੈਗੇ, ਉਹਨਾਂ ਨਹੀਂ ਭੁੱਲ ਸਕਦੇ ਹੈਗੇ ਜੋ ਘਟਨਾ ਵਾਪਰੀ ਆ। ਪਰ ਫਿਰ ਵੀ ਜੋ ਜਨਤਾ ਦਾ ਰੁਝਾਨ ਹੈ, ਉਹ ਫਿਰ ਵੀ diwali ਤਰਫ ਹੈਗਾ।
ਪਟਾਕਾ ਤਾਂ ਉਹ ਹੈ, ਜੇ ਤੁਸੀਂ ਗਾਹਕ ਨੂੰ ਸਹੀ ਚੀਜ਼ ਦੇਤੀ, ਸਹੀ ਪੈਸੇ ਲੈ ਲਏ ਤਾਂ ਠੀਕ ਹੈ। ਹੁਣ ਅਗਰ ਤੁਸੀਂ ਉਹਨੂੰ ਦੱਸੀ ਜਾਓ ਵੀ ਦੋ ਰੁਪਏ ਦੀ ਫੁੱਲਝੜੀ, ਚਾਰ ਰੁਪਏ ਦਾ ਅਨਾਰ, ਇਹ ਉਹ ਚੱਲਣਾ ਤਾਂ ਹੈ ਨਹੀਂ।
ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਲੱਗਦਾ ਕਿ ਜਿਨ੍ਹਾਂ ਦਾ ਗਿਆ ਮੌਤ ਤਾਂ ਦੁੱਖ ਤਾਂ ਉਹਨਾਂ ਨੂੰ ਹੀ ਹੁੰਦਾ, ਪਰ ਦੂਜੇ ਦਿਨ ਬਹੁਤ ਸਾਰੇ ਲੋਕ ਜਿਹੜੇ ਭੁੱਲ ਵੀ ਜਾਂਦੇ ਨੇ। ਇਦਾਂ ਦੇ ਲੋਕ ਵੀ ਹੁੰਦੇ।
ਦੇਖੋ, ਜਿਹੜੇ ਸਿੰਗਰ ਨੇ ਇੱਕ ਦਿਲਾਂ ਦੀ ਰਾਹਤ ਹੁੰਦੇ ਨੇ, ਦਿਲ ਨੂੰ ਛੂਹਣ ਵਾਲੇ ਹੁੰਦੇ ਨੇ। ਹਰ ਇੱਕ ਬੰਦੇ ਦੀ ਆਪਣੀ ਦਵਾਈ ਹੁੰਦੀ ਹੈ ਕਿ ਮੈਂ ਸਿੰਗਰ ਨੂੰ ਛੂਹਾਂ, ਕੁਛ ਕਰਾਂ, ਕੁਛ ਨਾ ਕਰਾਂ। ਉਹ ਆਪਣੇ ਆਪਣਾ ਜਜ਼ਬਾ ਹੁੰਦਾ ਇੱਕ ਬੰਦੇ ਦਾ। ਪਰ ਮੈਂ ਕਹਿਣਾ ਬਹੁਤ ਮਾੜਾ ਹੋਇਆ ਜੋ ਹੋਇਆ, ਬਾਕੀ ਉਸ ਮਾਲਕ ਦੀ ਮੌਜ ਹੈ, ਉਸ ਰਜੇ ਰਹਿ ਕੇ ਆਪਣਾ ਕੁਛ ਕਰਨਾ।
ਸੋ ਕਿਸ ਤਰ੍ਹਾਂ ਦਾ ਰੁਝਾਨ ਆ ਇਸ ਵਾਰ ਲੋਕਾਂ ਦਾ diwali ਦੇ ਵਿੱਚ? ਦੁਕਾਨਦਾਰ ਕਾਫੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀ ਖਰੀਦ ਫਰੋਖਤ ਆ ਪਟਾਕਿਆਂ ਨੂੰ ਲੈ ਕੇ ਇਸ ਵਾਰ ਚੱਲ ਰਹੀ ਆ। kurali ਦੇ ਮੇਨ ਬਾਜ਼ਾਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਹੋਲਸੇਲ ਦੀਆਂ ਵੱਡੀਆਂ ਦੁਕਾਨਾਂ ਨੇ, ਕਾਫੀ ਪੁਰਾਣੇ ਦੁਕਾਨਦਾਰ ਨੇ। ਇਹਨਾਂ ਦਾ ਇਸ ਵਾਰ ਦਾ ਜਿਹੜਾ ਐਕਸਪੀਰੀਅੰਸ ਹੈ ਕਿਸ ਤਰ੍ਹਾਂ ਦਾ, ਕਿਉਂਕਿ ਇਹਨਾਂ ਨੂੰ ਵੀ ਇੱਥੇ ਚਾਲੀ ਪੰਜਾਹ ਸਾਲ ਜਿਹੜੇ ਹੋ ਗਏ ਨੇ ਕੰਮ ਕਰਦੇ ਨੂੰ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਦਾ ਇਸ ਵਾਰ ਦੀ diwali ਨੂੰ ਲੈ ਕੇ, ਔਰ ਕਿੱਦਾਂ ਦੀ ਜਿਹੜੀ ਇਸ ਵਾਰ diwali ਹੈ ਉਹ ਮੰਨਣ ਜਾ ਰਹੀ ਹੈ? ਕਿਉਂਕਿ ਤੁਸੀਂ ਤਾਂ ਕਾਫੀ ਪੁਰਾਣੇ ਹੋ, ਤੁਹਾਨੂੰ ਤਾਂ ਬਹੁਤ ਚੀਜ਼ਾਂ ਦਾ ਪਤਾ ਜਿਹੜਾ ਅੱਜ ਕੱਲ੍ਹ ਨਵੇਂ ਦੁਕਾਨਦਾਰਾਂ ਨੂੰ ਨਹੀਂ ਪਤਾ।
ਦੇਖੋ, ਇਸ ਵਾਰ ਇੱਕ ਤਾਂ ਹੜ੍ਹ ਕਰਕੇ ਵੀ ਹਾਲਾਤ ਥੋੜ੍ਹੇ ਖਰਾਬ ਹੈ ਬਈ, ਹਿਮਾਚਲ ਦਾ ਗਾਹਕ ਬਿਲਕੁਲ ਨਹੀਂ ਆ ਰਿਹਾ, ਉੱਥੇ ਹਾਲਾਤ ਖਰਾਬ ਰਹੇ।
ਬਿਲਕੁਲ ਜੀ ਜੀ
ਪੰਜਾਬ 'ਚ ਵੀ ਹਾਲਾਤ ਖਰਾਬ ਰਹੇ, ਮਤਲਬ ਲੋਕਾਂ ਕੋਲ ਪੈਸਾ ਹੀ ਨਹੀਂ ਹੈ ਅਤੇ ਕਸਟਮਰ ਪਿਛਲੇ ਸਾਲ ਨਾਲੋਂ ਅੱਧੇ ਨਾਲੋਂ ਵੀ ਘੱਟ ਹੈ।
ਬਿਲਕੁਲ ਬਿਲਕੁਲ
ਅਤੇ ਬਾਕੀ ਰਹੀ ਐਡ, ਪਟਾਕੇ ਦੀ ਐਡ ਕਰਨ ਦੀ ਕੋਈ ਲੋੜ ਨਹੀਂ ਹੁੰਦੀ।
ਬਿਲਕੁਲ ਸਹੀ ਹੈ।
ਪਟਾਕਾ ਤਾਂ ਉਹ ਹੈ, ਜੇ ਤੁਸੀਂ ਗਾਹਕ ਨੂੰ ਸਹੀ ਚੀਜ਼ ਦੇਤੀ, ਸਹੀ ਪੈਸੇ ਲੈ ਲਏ ਤਾਂ ਠੀਕ ਹੈ।
ਹਾਂਜੀ ਜੀ
ਹੁਣ ਅਗਰ ਤੁਸੀਂ ਉਹਨੂੰ ਦੱਸੀ ਜਾਓ ਵੀ ਦੋ ਰੁਪਏ ਦੀ ਫੁੱਲਝੜੀ, ਚਾਰ ਰੁਪਏ ਦਾ ਅਨਾਰ, ਇਹ ਉਹ ਚੱਲਣਾ ਤਾਂ ਹੈ ਨਹੀਂ, ਉਹ ਤਾਂ ਖਰਾਬ ਹੈ, ਉਹ ਤਾਂ ਅਗਲੇ ਵੇਸਟ ਗਏ ਪੈਸੇ।
ਬਿਲਕੁਲ। ਤਾਂ ਮੌਕੇ ਤੇ ਠੁੱਸ ਕਰਨਾ ਜੀ। ਬਿਲਕੁਲ
ਇਸ ਕਰਕੇ ਸਹੀ ਸਮਾਨ ਦਿਓ, ਸਹੀ ਪੈਸੇ ਲਓ ਤਾਂ ਠੀਕ ਹੈ।
ਬਿਲਕੁਲ।
ਹਾਂਜੀ ਹਾਂ।
ਮਤਲਬ ਇਹ ਕਿੱਦਾਂ ਦੇਖਦੇ ਹੋ ਇਸ ਵਾਰ ਕਸਟਮਰ ਕਿੰਨਾ ਕੁ ਹੈ ਜੀ? ਜਿੱਦਾਂ ਆਮ
ਕਸਟਮਰ ਤਾਂ ਜੀ ਚਾਲੀ ਪੈਸੇ ਆ ਪਿਛਲੇ ਸਾਲ ਨਾਲੋਂ, ਸੱਠ ਪੈਸੇ ਕਸਟਮਰ ਹੈ ਨਹੀਂ।
ਦੋ ਨੌਜਵਾਨ ਮੌਤਾਂ ਵੀ ਹੋਈਆਂ ਨੇ। ਰਾਜਵੀਰ ਜਵੰਦਾ ਕਲਾਕਾਰ ਸੀ ਪੰਜਾਬੀ ਇੰਡਸਟਰੀ ਵਿੱਚ, ਤਾਂ ਦੂਜੇ ਪਾਸੇ ਬਰਿੰਦਰ ਘੁੰਮਣ ਮੁੰਡਾ ਬਾਡੀ ਬਿਲਡਰ ਸੀ ਜਲੰਧਰ ਦੇ ਵਿੱਚ, ਉਹਨਾਂ ਦਾ ਵੀ ਦੇਹਾਂਤ ਹੋ ਗਿਆ।
ਉਹ ਵੀ ਸ਼ੌਕ ਹੈ,
ਉਹਨਾਂ ਨੂੰ ਲੈ ਕੇ ਕੁਝ ਫਰਕ ਪਿਆ ਜੀ?
ਉਹ ਵੀ ਸ਼ੌਕ ਹੈ ਜੀ। ਮਤਲਬ ਲੋਕਾਂ ਨੂੰ ਹੈ ਹੀ, ਮਤਲਬ ਲੋਕ ਮਤਲਬ ਜੋ ਦੋ ਹਜ਼ਾਰ ਜਿਹੜਾ ਪੱਚੀ ਸਾਲ ਹੈ ਜੀ, ਇਹ ਬਿਜ਼ਨਸ ਵਾਸਤੇ ਬਹੁਤ ਲਾਸ ਹੈ, ਮਤਲਬ ਹਰੇਕ ਹੀ ਬਿਜ਼ਨਸ ਡਾਊਨ ਹੈ। ਇਸ ਕਰਕੇ ਠੀਕ ਹੈ ਜੋ ਹੈ ਹੁਣ ਚੱਲ ਰਿਹਾ। ਬਾਕੀ ਇਹ ਵੀ ਪਿਛਲੇ ਸਾਲ ਨਾਲੋਂ ਚਾਲੀ ਪੈਸੇ ਕਮ ਹੈ।
ਠੀਕ ਹੈ ਜੀ।
ਤੇ ਇਹ ਆ ਵੀ ਤੁਸੀਂ ਸਮਾਨ ਅਗਲੇ ਨੂੰ ਸਹੀ ਦਿਓ ਤੇ ਗੱਲਬਾਤ ਸਹੀ ਕਰੋ, ਸਹੀ ਹੋ, ਇਹ ਨਾ ਕਰੋ ਐਡ ਦੇਈ ਜੋ ਪਟਾਕੇ।
ਜੀ,
ਯਾਰ ਸ਼ਰਾਬ ਨੂੰ ਕੋਈ ਐਡ ਦੀ ਲੋੜ ਨਹੀਂ ਹੁੰਦੀ, ਨਾ ਸ਼ਰਾਬ ਐਡ ਨਾਲ ਵਿਕਦੀ, ਨਾ ਪਟਾਕਾ ਵਿਕਦਾ।
ਬਿਲਕੁਲ ਬਿਲਕੁਲ
ਬਸ ਬਾਕੀ ਸਾਰੇ ਲੋਕ ਸਮਝਦਾਰ ਹੈ।
ਜੀ। ਤਾਂ ਸੁਣਿਆ ਤੁਸੀਂ, ਬਹੁਤ ਪਿਆਰੀ ਇਹਨਾਂ ਨੇ ਗੱਲ ਕਹੀ ਹੈ ਕਿ ਪਟਾਕਿਆਂ ਤੇ ਸ਼ਰਾਬ ਨੂੰ ਜਿਹੜੀ ਐਡ ਦੀ ਲੋੜ ਨਹੀਂ ਹੁੰਦੀ। ਤੁਸੀਂ ਲੋਕਾਂ ਨੂੰ ਸਹੀ ਸਮਾਨ ਦਿਓਗੇ ਤਾਂ ਲੋਕ ਤੁਹਾਡੇ ਕੋਲ ਬਾਰ-ਬਾਰ ਚੱਲ ਕੇ ਆਪ ਆਉਣਗੇ। ਸੋ ਹੋਰ ਕਿੱਦਾਂ ਦਾ ਰੁਝਾਨ ਆ ਇਸ ਵਾਰ ਕਸਟਮਰ ਨੂੰ ਲੈ ਕੇ ਦੁਕਾਨਦਾਰਾਂ ਦਾ ਤੇ ਦੁਕਾਨਦਾਰਾਂ ਨੂੰ ਲੈ ਕੇ ਕਸਟਮਰ ਦਾ ਕੀ, ਅਸੀਂ ਸਾਰੇ ਤੁਹਾਨੂੰ ਦਿਖਾ ਰਹੇ ਹਾਂ ਇਸ ਕੈਮਰੇ ਦੀ ਅੱਖ ਨਾਲ। ਸੋ ਲਗਾਤਾਰ ਤੁਸੀਂ nirpakh post ਦੇ ਨਾਲ ਬਣੇ ਰਹੋ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ diwali ਤੇ ਲੋਕ ਬਾਜ਼ਾਰਾਂ ਦੇ ਵਿੱਚ ਨਿਕਲੇ ਹੋਏ ਨੇ, ਬਾਜ਼ਾਰਾਂ ਦੇ ਵਿੱਚੋਂ ਪਟਾਕੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖਰੀਦ ਰਹੇ ਨੇ, ਹੋਰ ਬਹੁਤ ਸਾਰਾ ਸਮਾਨ ਖਰੀਦਿਆ ਜਾਂਦਾ, ਪਰ ਜਿਹੜੀ diwali ਪਟਾਕਿਆਂ ਦੇ ਨਾਲ ਹੁੰਦੀ ਆ ਉਹ diwali ਇੱਕ ਵੱਖਰੀ ਹੀ diwali ਹੁੰਦੀ ਆ। ਹਰ ਇੱਕ ਪਰਿਵਾਰ ਦੇ ਵਿੱਚ ਪਟਾਕੇ ਆਮ ਚੱਲਦੇ ਨੇ। ਪਟਾਕੇ ਇਸ ਤਰ੍ਹਾਂ ਦੇ ਇਹ ਮਾਰਕੀਟ ਦੇ ਵਿੱਚ ਆ ਗਏ ਨੇ ਜਿਹੜੇ ਇਕੋ ਫਰੈਂਡਲੀ ਨੇ, ਪੋਲਿਊਸ਼ਨ ਰਹਿਤ ਨੇ ਪਟਾਕੇ। ਸੋ ਕਿੱਦਾਂ ਦੀ ਵੈਰਾਈਟੀ ਹੈ ਜਾਂ ਇਸ ਵਾਰ ਕਿਸ ਤਰ੍ਹਾਂ ਦਾ ਕਸਟਮਰ ਦਾ ਰੁਝਾਨ ਹੈ ਇਸ ਵਾਰ ਦੀ diwali ਨੂੰ ਲੈ ਕੇ, ਸੋ ਗੱਲਬਾਤ ਕਰਦੇ ਹਾਂ। ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਵਾਰ ਦੀ diwali ਨੂੰ, ਕਿੱਦਾਂ ਦਾ ਜਿਹੜਾ ਰੁਝਾਨ ਹੈ ਲੋਕਾਂ ਦਾ ਜਾਂ ਬਜ਼ੁਰਗਾਂ ਦਾ, ਬੱਚਿਆਂ ਦਾ? ਕਿਉਂਕਿ ਤੁਸੀਂ ਤਾਂ ਬਹੁਤ ਸਾਰੀਆਂ ਦੀਵਾਲੀਆਂ ਆਪਣੇ ਜਿਹੜੀਆਂ ਹੱਥੀਂ ਲਗਾਤੀਆਂ ਨੇ ਲੋਕਾਂ ਨੂੰ, ਬਹੁਤ ਵਾਰ ਤੁਸੀਂ ਇੱਥੇ ਜਿਹੜੇ ਪਟਾਕੇ ਸੇਲ ਪਰਚੇਜ ਕੀਤੇ ਨੇ, ਕਾਫੀ ਪੁਰਾਣੀ ਦੁਕਾਨ ਹੈ ਤੁਹਾਡੀ ਵੀ। ਕਿੱਦਾਂ ਦੇਖਦੇ ਹੋ ਇਸ ਵਾਰ ਦੀ diwali?
ਇਹ ਬਹੁਤ ਵਧੀਆ ਹੈ, ਕੋਈ ਦਿੱਕਤ ਨਹੀਂ ਹੈਗੀ। ਸਹੀ ਕਸਟਮਰ ਆ ਰਿਹਾ ਹੈ, ਹਿਮਾਚਲਪੁਰ ਆ ਰਿਹਾ ਹੈ, ਚੰਡੀਗੜ੍ਹ ਆ ਰਿਹਾ ਹੈ, ਹਰਿਆਣਾ ਟੱਚ ਕਰ ਰਿਹਾ, ਦਿੱਲੀ ਟੱਚ ਕਰ ਰਿਹਾ, ਪੂਰਾ ਪੰਜਾਬ ਨੂੰ ਟੱਚ, ਜਿਹੜੀ kurali ਨੂੰ, ਪੂਰੇ ਸ਼ਹਿਰ ਨੂੰ, ਹਰ ਸ਼ਹਿਰ ਨੂੰ ਟੱਚ ਕਰ ਨਾਲ।
ਜੀ, ਠੀਕ ਹੈ ਜੀ।
ਅੱਛਾ ਰੁਝਾਨ, ਵਧੀਆ ਰੁਝਾਨ ਹੈ, ਕੋਈ ਸਮੱਸਿਆ ਨਹੀਂ ਹੈਗੀ।
ਮਤਲਬ ਜੀ, ਮਤਲਬ ਦੋ ਨੌਜਵਾਨ ਮੌਤਾਂ ਵੀ ਹੋਈਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚੋਂ, ਰਾਜਵੀਰ ਜਵੰਦਾ ਉਹਨਾਂ ਦੀ ਡੈਥ ਹੋਈ ਆ। ਕੱਲ ਬਰਿੰਦਰ ਘੁੰਮਣ ਬਾਡੀ ਬਿਲਡਰ ਸੀਗੇ, ਉਹਨਾਂ ਨੂੰ ਲੈ ਕੇ ਯੂਥ ਨੂੰ ਜਿਹੜਾ ਫਰਕ ਪਿਆ ਲੱਗਦਾ ਤੁਹਾਨੂੰ?
ਦੇਖੋ, ਉਹ ਆਪਾਂ ਭੁੱਲ ਨਹੀਂ ਸਕਦੇ ਹੈਗੇ, ਉਹਨਾਂ ਨਹੀਂ ਭੁੱਲ ਸਕਦੇ ਹੈਗੇ ਜੋ ਘਟਨਾ ਵਾਪਰੀ ਆ, ਪਰ ਫਿਰ ਵੀ ਜੋ ਜਨਤਾ ਦਾ ਰੁਝਾਨ ਹੈ ਉਹ ਫਿਰ ਵੀ diwali ਤਰਫ ਹੈਗਾ।
ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਲੱਗਦਾ ਕਿ ਜਿਨ੍ਹਾਂ ਦਾ ਗਿਆ ਮੌਤ ਤਾਂ ਦੁੱਖ ਤਾਂ ਉਹਨਾਂ ਨੂੰ ਹੀ ਹੁੰਦਾ, ਪਰ ਦੂਜੇ ਦਿਨ ਬਹੁਤ ਸਾਰੇ ਲੋਕ ਜਿਹੜੇ ਭੁੱਲ ਵੀ ਜਾਂਦੇ ਨੇ, ਇਦਾਂ ਦੇ ਲੋਕ ਵੀ ਹੁੰਦੇ
ਦੇਖੋ, ਜਿਹੜੇ ਸਿੰਗਰ ਨੇ ਇੱਕ ਦਿਲਾਂ ਦੀ ਰਾਹਤ ਹੁੰਦੇ ਨੇ, ਦਿਲ ਨੂੰ ਛੂਹਣ ਵਾਲੇ ਹੁੰਦੇ ਨੇ। ਹਰ ਇੱਕ ਬੰਦੇ ਦੀ ਆਪਣੀ ਦਵਾਈ ਹੁੰਦੀ ਹੈ ਕਿ ਮੈਂ ਸਿੰਗਰ ਨੂੰ ਛੂਹਾਂ, ਕੁਛ ਕਰਾਂ, ਕੁਛ ਨਾ ਕਰਾਂ। ਉਹ ਆਪਣੇ ਆਪਣਾ ਜਜ਼ਬਾ ਹੁੰਦਾ ਇੱਕ ਬੰਦੇ ਦਾ ਆਪਣਾ ਆਪਣਾ। ਪਰ ਮੈਂ ਕਹਿਣਾ ਬਹੁਤ ਮਾੜਾ ਹੋਇਆ ਜੋ ਹੋਇਆ, ਬਾਕੀ ਉਸ ਮਾਲਕ ਦੀ ਮੌਜ ਹੈ, ਉਸ ਰਜੇ ਰਹਿ ਕੇ ਆਪਣਾ ਕੁਛ ਕਰਨਾ ਪੈਣਾ।
ਜੀ। ਜੇਕਰ
ਜੋ ਤਿਉਹਾਰ ਹੈ ਇਸ ਨੂੰ ਆਪਾਂ ਖੁਸ਼ੀ ਨਾਲ ਮਨਾਇਆ ਜਾਏ, ਵਧੀਆ ਗੱਲ ਹੈ।
ਬਿਲਕੁਲ
ਔਰ ਜੇ ਆਪਾਂ ਇਸ ਤਿਉਹਾਰ ਨੂੰ ਉਦਾਸੀ ਮਨਾਵਾਂਗੇ ਮਨ ਨੂੰ, ਤਾਂ ਉਹ ਤਿਉਹਾਰ ਉਦਾਸ ਹੀ ਹੋ ਜਾਂਦਾ।
ਬਿਲਕੁਲ, ਇਹ ਇਹ ਵੀ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ, ਕਿਉਂਕਿ ਤਿਉਹਾਰ ਸਾਲ ਦੇ ਵਿੱਚ ਇੱਕ ਵਾਰੀ ਆਉਣਾ ਹੁੰਦਾ ਹੈ ਨਾ। ਤੇ ਇਸ ਵਾਰ ਤੁਸੀਂ ਜਿਹੜੀ ਵੈਰਾਈਟੀ ਨੂੰ ਲੈ ਕੇ ਜੇਕਰ ਗੱਲ ਕਰੀਏ, ਕਿਸ ਤਰ੍ਹਾਂ ਦੀ ਜਿਹੜੀ ਵੈਰਾਈਟੀ ਆਪ?
ਵੈਰਾਈਟੀ ਬਹੁਤ ਵੈਰਾਈਟੀ ਬਹੁਤ ਆ ਰਹੀ ਹੈ, ਬੱਚਿਆਂ ਨੂੰ ਵੈਰਾਈਟੀ ਬਹੁਤ ਨਵੀਂ ਨਵੀਂ ਆ ਰਹੀ ਹੈ। ਹਰ ਇੱਕ ਬੱਚਾ ਨਵੀਂ ਵੈਰਾਈਟੀ ਭਾਲਦਾ ਹੈ, ਅੱਛੀ ਵੈਰਾਈਟੀ ਭਾਲਦਾ ਹੈ। ਵਧੀਆ ਕੰਪਨੀ ਦੇ ਮਾਲ ਰੱਖਦੇ ਹਾਂ, ਕਿਸੇ ਲਾਂਭਾ ਨਾ ਆਏ, ਬੱਚਾ ਹੱਥ ਨਾ ਫਟੇ, ਕੋਈ ਅੱਛੀ ਕੁਆਲਿਟੀ ਹੋਵੇ, ਬੈਸਟ ਕੁਆਲਿਟੀ ਹੋਵੇ।
ਤਾਂ ਮਾਰਕੀਟ ਦੇ ਵਿੱਚ ਜੈਂਟਸ ਤਾਂ ਆਉਂਦੇ ਨੇ ਖਰੀਦ ਫਰੋਖਤ ਕਰਨ ਦੇ ਲਈ, ਤਾਂ ਪਟਾਕੇ ਦੀ ਦੁਕਾਨ ਤੇ ਇਸ ਵਾਰ ਭੈਣਾਂ ਵੀ ਬਹੁਤ ਸਾਰੀਆਂ ਪਟਾਕੇ ਵਗੈਰਾ ਖਰੀਦਣ ਆ ਰਹੀਆਂ ਨੇ ਆਪਣੇ ਬੱਚਿਆਂ ਨੂੰ ਲੈ ਕੇ। ਸੋ ਸਾਡੇ ਨਾਲ ਦੁਕਾਨਦਾਰ ਭੈਣ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕਿੱਦਾਂ ਦੀ ਇਸ ਵਾਰ ਜਿਹੜੀ ਖਰੀਦ ਅਹ ਖਰੀਦ ਕਰ ਰਹੇ ਨੇ ਲੋਕ ਜਾਂ ਭੈਣਾਂ ਤੁਹਾਡੇ ਕੋਲ ਕਿਸ ਤਰ੍ਹਾਂ ਆ ਰਹੀਆਂ ਨੇ?
ਨਹੀਂ, ਬਹੁਤ ਸਾਰੇ ਆ ਰਹੇ ਹੈ, ਅੱਛੀ ਖਰੀਦ ਕਰ ਰਹੇ ਹੈ।
ਠੀਕ ਹੈ ਜੀ।
ਹਾਂਜੀ, ਦੂਰੋਂ ਦੂਰੋਂ ਆ ਰਹੇ ਹੈ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਮਤਲਬ ਪੰਜਾਬ ਦੇ ਹਰ ਏਰੀਏ ਤੋਂ ਆ ਰਹੇ ਹੈ।
ਠੀਕ ਹੈ। ਮਤਲਬ ਅੱਛਾ ਰਿਸਪੌਂਸ ਹੈ?
ਹਾਂਜੀ, ਅੱਛਾ ਰਿਸਪੌਂਸ ਹੈ।
ਠੀਕ ਹੈ ਜੀ।
ਹਾਂਜੀ।
ਆਪਣੇ ਕੋਲੇ ਕਿਹੜੀ ਕਿਹੜੀ ਤਰ੍ਹਾਂ ਦੀ ਵੈਰਾਈਟੀ ਹੈ ਜੀ ਪਟਾਕਿਆਂ ਦੀ?
ਆਪਣੇ ਕੋਕ ਦਾ ਕੇਕ ਸਾਰੇ ਵੈਡੀਵਾਲ, ਸਨਸ਼ਾਈਨ,
ਉਹ ਇਹਨਾਂ ਨੂੰ ਪਤਾ ਹੋਏਗਾ।
ਕਿਹੜੀ ਕਿਹੜੀ?
ਰਮਿਤ, ਮਰਕਰੀ, ਕੋਕ ਦਾ ਮਾਲ ਸਾਰੀ ਵੈਰਾਈਟੀ ਹੈਗੀ ਹੈ ਜੀ।
ਦੁਬਾਰੇ ਬੋਲੋ। ਠੀਕ ਹੈ ਜੀ।
ਮਰਕਰੀ ਦੀ ਹੈਗੀ ਹੈ, ਸਨਸ਼ਾਈਨ ਦੀ ਹੈਗੀ ਹੈ, ਵੈਡੀਵਾਲ ਦੀ ਹੈਗੀ ਹੈ, ਬਰੀਤਾ ਦੀ ਹੈਗੀ ਹੈ, ਸੋਨੀ ਦੀ ਹੈਗੀ ਹੈ।
ਠੀਕ ਹੈ ਜੀ।
ਅੱਧ ਹਰ ਕੰਪਨੀ ਦਾ ਕੰਮ ਕਰਦੇ ਹਾਂ, ਹਰ ਕੰਪਨੀ ਦਾ ਕੰਮ ਨਾਲ ਜੁੜੇ ਹੋਏ ਹਾਂ ਆਪਾਂ।
ਠੀਕ ਹੈ, ਮਤਲਬ ਸਾਰੇ ਪੋਲਿਊਸ਼ਨ ਦਾ ਹੈ।
ਹਰ ਇੱਕ ਕੰਪਨੀ ਇੱਕੋ ਸੋਲੂਸ਼ਨ ਕੰਪਨੀ ਕੰਪਨੀ ਦਾ ਪ੍ਰੋਡਕਟ ਹੈ।
ਠੀਕ ਹੈ ਜੀ। ਤਾਂ ਲੋਕਾਂ ਨੂੰ ਲਾਸਟ ਦੇ ਵਿੱਚ ਸੁਨੇਹਾ ਕੀ ਦੇਣਾ ਚਾਹੋਗੇ, ਕਿਸ ਤਰ੍ਹਾਂ ਜਿਹੜੀ ਇਸ ਵਾਰ ਦੀ diwali ਮਨਾਉਣੀ?
diwali ਅੱਛੀ ਮਨਾਉਣ ਸਾਰੇ, ਬਸ ਇਹੀ ਹੈ, ਕਿਉਂਕਿ ਸਾਲ 'ਚ ਦੇਖੋ ਇੱਕ ਵਾਰੀ ਆਉਂਦੀ ਹੈ।
ਚਲੋ ਜੋ ਘਟਨਾ ਹੋ ਗਈ ਆਪਾਂ ਭੁੱਲ ਨਹੀਂ ਸਕਦੇ ਹੈਗੇ।
ਦੇਖੋ ਨਾ, ਆਪਣਾ ਇੰਡੀਆ ਦਾ ਮੋਸਟ ਫੇਵਰਟ ਫੈਸਟੀਵਲ ਇਹੀ ਹੈ, ਹੈ ਨਾ, ਲੋਕਾਂ ਦੀ ਭਾਵਨਾ ਨਾਲ ਜੁੜਿਆ ਹੋਇਆ, ਤਾਂ ਅੱਛੀ ਤਰ੍ਹਾਂ ਹੀ ਮਨਾਉਣਗੇ ਸਾਰੇ।
ਬਿਲਕੁਲ ਬਿਲਕੁਲ, ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ।
ਹਾਂਜੀ ਹਾਂਜੀ ਹਾਂਜੀ।
ਤਾਂ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਹੋਰ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਅਹ, ਇਸ ਵਾਰ ਜਿਹੜਾ ਕਸਟਮਰ ਦਾ ਰੁਝਾਨ ਹੈ ਜਾਂ ਕਿਹੜੀ ਕਿਹੜੀ ਜਿਹੜੀ ਵੈਰਾਈਟੀ ਇਸ ਵਾਰ ਦੁਕਾਨਦਾਰਾਂ ਨੇ ਭਰੀ ਹੋਈ ਆ। ਇਹ ਹੋਲਸੇਲ ਦੀਆਂ ਦੁਕਾਨਾਂ ਨੇ ਸਾਰੀਆਂ ਕੁਰਾਲੀ ਸ਼ਹਿਰ ਦੇ ਵਿੱਚ। ਕੁਰਾਲੀ ਸ਼ਹਿਰ ਪਟਾਕਿਆਂ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ।